ਸੰਸਦ ਦੀ ਸੁਰੱਖਿਆ 'ਚ ਸੰਨ੍ਹਮਾਰੀ ਦੀ ਕੋਸ਼ਿਸ਼, C I S F ਨੇ ਤਿੰਨ ਮਜ਼ਦੂਰਾਂ ਨੂੰ ਕੀਤਾ ਗ੍ਰਿਫਤਾਰ। ਫਰਜ਼ੀ ਆਧਾਰ ਕਾਰਡ ਤੋਂ ਦਾਖਲ ਹੋਣ ਦੀ ਕਰ ਰਹੇ ਸਨ ਕੋਸ਼ਿਸ਼। ਅੱਜ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗਾ ਐਨਡੀਏ। ਗਿਆਰਾਂ ਵਜੇ ਹੋਏਗੀ ਐਨਡੀਏ ਸੰਸਦੀ ਦਲ ਦੀ ਮੀਟਿੰਗ। ਪੀਐਮ ਮੋਦੀ ਨੂੰ ਚੁਣਿਆ ਜਾਏਗਾ ਸੰਸਦੀ ਦਲ ਦਾ ਨੇਤਾ। ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਸੀਆਈਐਸਐਫ ਦੀ ਮਹਿਲਾ ਮੁਲਾਜ਼ਮ ਦੇ ਖਿਲਾਫ ਜਾਂਚ ਜਾਰੀ। ਪੁਲਿਸ ਨੇ ਕੁਲਵਿੰਦਰ ਕੌਰ ਤੋਂ ਕੀਤੀ ਪੁੱਛਗਿੱਛ। ਸੀਆਈਐਸਐਫ ਨੇ ਕੀਤਾ ਸਸਪੈਂਡ। ਹਾਲੇ ਤੱਕ ਐਫ ਆਈ ਆਰ ਦਰਜ ਹੋਣ ਦੀ ਕੋਈ ਜਾਣਕਾਰੀ ਨਹੀਂ। ਥੱਪੜ ਕਾਂਡ ਤੋਂ ਬਾਅਦ ਕੰਗਨਾ ਦੇ ਵੱਲੋਂ ਦਿੱਤੇ ਬਿਆਨ ਤੇ ਬਵਾਲ। ਹਰਸਿਮਰਤ ਬੋਲੇ, ਪੰਜਾਬੀਆਂ ਨੂੰ ਅੱਤਵਾਦ ਜਾਂ ਉਗਰਵਾਦੀ ਕਹਿ ਕੇ ਨਾ ਕਰੋ ਬਦਨਾਮ। ਕੱਲ ਕੰਗਨਾ ਨੇ ਕਿਹਾ ਸੀ ਪੰਜਾਬ 'ਚ ਵੱਧ ਰਿਹਾ ਹੈ ਅੱਤਵਾਦ। ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਸੀਆਈਐਸਐਫ ਦੀ ਮੁਲਾਜ਼ਮ ਕੁਲਵਿੰਦਰ ਕੌਰ ਦਾ ਪਰਿਵਾਰ ਆਇਆ ਸਾਹਮਣੇ। ਕਿਹਾ ਸਕੈਨਰ 'ਚੋਂ ਫੋਨ ਤੇ ਪਰਸ ਲੰਘਾਉਣ ਨੂੰ ਲੈ ਕੇ ਹੋਇਆ ਸੀ ਵਿਵਾਦ। ਪੰਜਾਬ ਬਾਰੇ ਮਾੜੀਆਂ ਟਿੱਪਣੀਆਂ ਕਰਨੀਆਂ ਕੰਗਨਾ ਦੀ ਆਦਤ। ਮਾਨਹਾਨੀ ਕੇਸ 'ਚ ਰਾਹੁਲ ਗਾਂਧੀ ਦੀ ਅੱਜ ਬੰਗਲੁਰੂ ਕੋਰਟ ਦੇ ਵਿੱਚ ਪੇਸ਼ੀ। ਕਰਨਾਟਕ ਭਾਜਪਾ ਨੇ ਦਰਜ ਕਰਵਾਇਆ ਸੀ ਮਾਮਲਾ। ਮਾਨਹਾਨੀ ਕੇਸ ਦੇ ਵਿੱਚ ਹੀ ਪਿਛਲੇ ਸਾਲ ਗਈ ਸੀ ਸੰਸਦ। ਦਿੱਲੀ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਦੇ ਨਾਲ ਗੱਠਜੋੜ ਨਹੀਂ ਕਰੇਗੀ ਆਮ ਆਦਮੀ ਪਾਰਟੀ। ਮੰਤਰੀ ਗੋਪਾਲ ਰਾਏ ਬੋਲੇ, ਇਕੱਲੇ ਲੜਾਂਗੇ ਵਿਧਾਨ ਸਭਾ ਚੋਣ, ਸਿਰਫ ਲੋਕ ਸਭਾ ਇਲੈਕਸ਼ਨ ਦੇ ਲਈ ਕੀਤਾ ਸੀ ਗੱਠਜੋੜ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਸੰਸਦ ਦੀ ਸੁਰੱਖਿਆ 'ਚ ਸੰਨ੍ਹਮਾਰੀ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਵੱਡੀ ਖਬਰ ਹੈ, ਸੀਆਈਐਸਐਫ ਨੇ ਤਿੰਨ ਮਜ਼ਦੂਰਾਂ ਨੂੰ ਗ੍ਰਿਫਤਾਰ ਕੀਤਾ ਹੈ। ਫਰਜ਼ੀ ਆਧਾਰ ਕਾਰਡ ਤੋਂ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਮੁਲਜ਼ਮਾਂ ਦੀ ਪਛਾਣ Kasim, Monis ਅਤੇ shoyeb ਦੇ ਵਜੋਂ ਹੋਈ ਹੈ। ਗੇਟ ਨੰਬਰ ਤਿੰਨ ਤੋਂ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਚਾਰ ਜੂਨ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ ਤਾਂ ਜ਼ਿਕਰਯੋਗ ਹੈ, ਇਸ ਤੋਂ ਪਹਿਲਾਂ ਵੀ ਜੋ ਨਾਰੇ ਨੇ ਉਹ ਲਗਾਏ ਗਏ ਸਨ ਔਰ ਜਿਹੜੀ ਕਲਰ ਸਮੋਕ ਹੈ ਉਹ ਦੋ ਜਣੇ ਨੌਜਵਾਨ ਜਿਹੜੇ ਨੇ ਉਹ ਅੰਦਰ ਵੜੇ ਸਨ ਔਰ ਉਹਨਾਂ ਦੇ ਵੱਲੋਂ ਫੈਲਾਈ ਗਈ ਸੀ। ਤਾਂ ਸਾਗਰ ਇੱਕ ਦਾ ਨਾਂ ਸੀ ਔਰ ਬਾਕੀ ਹੋਰ ਜਿਹੜੇ ਸਾਥੀ ਨੇ ਉਹਨਾਂ ਦੇ ਬਾਹਰ ਨਾਰੇਬਾਜ਼ੀ ਕਰ ਰਹੇ ਸਨ। ਇਸ ਤਰੀਕੇ ਦੀ ਜਿਹੜੀ ਘਟਨਾ ਹੈ ਉਹ ਨਵੀਂ ਸੰਸਦ ਦੇ ਵਿੱਚ ਵਾਪਰੀ ਸੀ ਔਰ ਵੱਡੀ ਚੂਕ ਦੇਖਣ ਨੂੰ ਮਿਲੀ ਸੀ। ਔਰ ਉਸ ਤੋਂ ਬਾਅਦ ਕਿਉਂਕਿ ਉਹ ਜਿਹੜੇ ਨੌਜਵਾਨ ਸਨ, ਉਹ ਜਿਹੜੇ ਮੁਲਜ਼ਮ ਸਨ, ਤਾਂ ਉਹ ਕਿਸੇ ਵੀਆਈਪੀ ਪਾਸ ਤੇ ਉਹਨਾਂ ਦੀ ਐਂਟਰੀ ਹੋਈ ਸੀ, ਪਰ ਹੁਣ ਇਹ ਵੱਖਰੇ ਕਿਸਮ ਦਾ ਮਾਮਲਾ ਹੈ। ਤਾਂ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਸੰਨਮਾਰੀ ਦੀ ਸਿਕਿਉਰਿਟੀ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ। ਸੀਆਈਐਸਐਫ ਨੇ ਤਿੰਨ ਮਜ਼ਦੂਰਾਂ ਨੂੰ ਕਾਬੂ ਕੀਤਾ ਹੈ। ਮਜ਼ਦੂਰ ਦੱਸੇ ਜਾ ਰਹੇ ਨੇ ਫਰਜ਼ੀ ਆਧਾਰ ਕਾਰਡ ਤੋਂ ਦਾਖਲ ਹੋਣ ਦੀ ਇਹ ਕੋਸ਼ਿਸ਼ ਕਰ ਰਹੇ ਸਨ। ਮੁਲਜ਼ਮਾਂ ਦੀ ਪਛਾਣ Kasim, Monis ਅਤੇ shoyeb ਦੇ ਵਜੋਂ ਹੋਈ ਹੈ। ਤਾਂ ਸਾਰਾ ਮਾਮਲਾ ਸਿਕਿਉਰਿਟੀ ਦੇ ਨਾਲ ਜੁੜਿਆ ਹੋਇਆ ਹੈ। ਨਵੀਂ ਸੰਸਦ ਦੱਸ ਦਈਏ ਕਿ ਬਣਾਈ ਗਈ, ਪਰ ਉਸ ਤੋਂ ਬਾਅਦ ਹੁਣ ਇਲੈਕਸ਼ਨ ਹੋਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਹੀ ਜਿਹੜੇ ਸੰਸਦ ਸਨ ਉਸ ਦੇ ਵਿੱਚ ਸ਼ਿਫਟ ਹੋ ਗਏ ਸਨ, ਯਾਨੀ ਕਿ ਨਵੀਂ ਸੰਸਦ ਚਾਲੂ ਕਰ ਦਿੱਤੀ ਗਈ ਸੀ। ਇੱਥੇ ਹੁਣ ਕੰਮ ਹੁੰਦਾ ਹੈ। ਤਾਂ ਚਾਰ ਜੂਨ ਨੂੰ ਨਤੀਜੇ ਦੱਸੇ ਜਾ ਰਹੇ ਸਨ, ਨਤੀਜੇ ਆ ਰਹੇ ਸੀ ਔਰ ਚਾਰ ਜੂਨ ਦੀ ਹੀ ਇਹ ਘਟਨਾ ਦੱਸੀ ਜਾ ਰਹੀ ਹੈ।
ਤਿੰਨੋਂ ਜਿਹੜੇ ਮੁਲਜ਼ਮ ਨੇ, ਉਹਨਾਂ ਦੀ ਪਛਾਣ Kasim, Monis ਅਤੇ Soyeb ਦੇ ਵਜੋਂ ਹੋਈ ਹੈ। ਤਾਂ ਸਾਰਾ ਮਾਮਲਾ ਜਿਹੜਾ ਹੈ ਸਿਕਿਉਰਿਟੀ ਗਲਿਚਸ ਦੇ ਨਾਲ ਜੁੜਿਆ ਹੋਇਆ ਹੈ। ਤਾਂ ਸਿਕਿਉਰਿਟੀ ਦੇ ਵਿੱਚ ਸੰਨਮਾਰੀ ਕੀਤੀ ਗਈ ਹੈ ਔਰ ਕੁੱਲ ਮਿਲਾ ਕੇ ਇਹ ਮਾਮਲਾ ਜਿਹੜਾ ਹੈ, ਇਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਹਲਕੇ ਦੇ ਵਿੱਚ ਸੁਭਾਵਿਕ ਤੌਰ ਤੇ ਸਿਕਿਉਰਿਟੀ ਜਾਂ ਫਿਰ ਜਿਹੜੀ ਪੁਲਿਸ ਹੈ ਜਾਂ ਜਿਹੜੀਆਂ ਹੋਰ ਟੁਕੜੀਆਂ ਤੈਨਾਤ ਨੇ, ਉਹਨਾਂ ਦੇ ਵੱਲੋਂ ਨਹੀਂ ਲਿਆ ਜਾਏਗਾ। ਤਾਂ ਸੁਭਾਵਿਕ ਤੌਰ ਤੇ ਡੂੰਘਾਈ 'ਚ ਜਾਇਆ ਜਾਏਗਾ ਕਿ ਇਹਨਾਂ ਦਾ ਮਕਸਦ ਕੀ ਸੀ, ਕਿਉਂ ਇਸ ਕਿਸਮ ਦੇ ਨਾਲ ਇਹ ਜਾਲੀ ਆਧਾਰ ਕਾਰਡ ਦੇ ਅੰਦਰ ਜਾਣ ਦੀ ਇਹ ਕੋਸ਼ਿਸ਼ ਕਰ ਰਹੇ ਸਨ, ਗੇਟ ਨੰਬਰ ਤਿੰਨ ਤੋਂ ਇਹ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਤਾਂ ਸਾਰਾ ਮਾਮਲਾ ਜਿਹੜਾ ਹੈ ਉਹ ਕੀ ਹੈ, ਹੁਣ ਤੱਕ ਇਨਵੈਸਟੀਗੇਸ਼ਨ ਕੀ ਆਇਆ, ਇਸ ਦੇ ਬਾਰੇ ਵੀ ਅਸੀਂ ਜ਼ਰੂਰ ਜਾਣਕਾਰੀ ਹੋਰ ਲੈਣ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਵੱਡੀ ਖਬਰ ਤੁਹਾਨੂੰ ਜ਼ਰੂਰ ਦੱਸ ਰਹੇ ਹਾਂ। ਇਹ ਅਜਿਹਾ ਨਹੀਂ ਹੈ ਕਿ ਇਹ, ਕਿਉਂਕਿ ਹਾਲ ਹੀ ਦੇ ਵਿੱਚ ਇਹ ਨਵੀਂ ਸੰਸਦ ਜਿਹੜੀ ਹੈ ਉਹ ਤਿਆਰ ਹੋਈ, ਉਸ ਤੋਂ ਬਾਅਦ ਇੱਥੇ ਸ਼ਿਫਟ ਹੋਏ, ਸਾਰਾ ਕੰਮਕਾਜ ਇੱਥੋਂ ਚੱਲਣ ਲੱਗਿਆ, ਕਿਉਂਕਿ ਥੋੜਾ ਸਮਾਂ ਪਹਿਲਾਂ ਦਾ ਜ਼ਿਕਰ ਹੈ। ਤਾਂ ਉਸ ਤੋਂ ਬਾਅਦ ਇਹ ਦੂਸਰਾ ਮਾਮਲਾ ਹੋ ਚੁੱਕਿਆ ਹੈ ਇਸ ਨਵੀਂ ਸੰਸਦ ਦੇ ਵਿੱਚ। ਹਾਲਾਂਕਿ ਜਦੋਂ ਪਹਿਲਾਂ ਇਹ ਘਟਨਾਕ੍ਰਮ ਹੋਇਆ ਸੀ, ਜਦੋਂ ਕਲਰ ਸਮੋਕ ਫੈਲਾਈ ਗਈ ਸੀ, ਨਾਰੇ ਲੱਗੇ ਸੀ, ਤਾਂ ਉਸ ਵੇਲੇ ਵੀ ਕਈਆਂ ਨੇ ਸਵਾਲ ਚੁੱਕੇ ਸੀ ਕਿ ਪੁਰਾਣੀ ਸੰਸਦ ਚ ਅਜਿਹੀ ਕਦੇ ਨੌਬਤ ਨਹੀਂ ਆਈ। ਤਾਂ ਅੱਜ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗਾ ਐਨਡੀਏ। ਸੰਸਦੀ ਦਲ ਦੀ ਬੈਠਕ ਤੋਂ ਬਾਅਦ ਦੱਸਦੇ ਕਿ ਰਾਸ਼ਟਰਪਤੀ ਨੂੰ ਐਨਡੀਏ ਲੀਡਰ ਮਿਲਣਗੇ। ਤਾਂ ਪੀਐਮ ਮੋਦੀ ਨੂੰ ਐਨਡੀਏ ਸੰਸਦੀ ਦਲ ਦਾ ਨੇਤਾ ਚੁਣਿਆ ਜਾਏਗਾ। ਸਵੇਰੇ ਗਿਆਰਾਂ ਵਜੇ ਐਨਡੀਏ ਸੰਸਦੀ ਦਲ ਦੀ ਮੀਟਿੰਗ ਹੋਏਗੀ। ਤਾਂ ਬੈਠਕ ਦੇ ਵਿੱਚ ਐਨਡੀਏ ਦੇ ਸਾਂਸਦਾਂ ਦੇ ਸਮੇਤ ਵੱਡੇ ਆਗੂ ਸ਼ਾਮਲ ਹੋ ਰਹੇ ਨੇ ਔਰ ਦੋ ਸੌ ਚਾਲੀ ਨੰਬਰ ਬੀਜੇਪੀ ਨੂੰ ਹਾਸਲ ਹੁੰਦਾ ਹੈ ਤਾਂ ਦੋ ਸੌ ਬਾਨਵੇਂ ਐਨਡੀਏ ਦੇ ਕੋਲ ਹੈ। ਤਾਂ ਐਨਡੀਏ ਦੇ ਵਿੱਚ ਜਿਹੜੇ ਸਾਥੀ ਨੇ, ਉਹਨਾਂ ਦੀਆਂ ਆਪਣੀਆਂ ਸ਼ਰਤਾਂ ਨੇ, ਉਹਨਾਂ ਦੀਆਂ ਆਪਣੀਆਂ ਡਿਮਾਂਡਸ ਨੇ, ਜਿਸ ਨੂੰ ਲੈ ਕੇ ਚਰਚਾ ਲਗਾਤਾਰ ਹੋ ਰਹੀ ਹੈ। ਤਾਂ ਜੇਡੀਯੂ ਦੇ ਵੱਲੋਂ, ਟੀਡੀਪੀ ਦੇ ਵੱਲੋਂ ਡਿਮਾਂਡਸ ਜਿਹੜੀਆਂ ਨੇ ਰੱਖੀਆਂ ਜਾ ਰਹੀਆਂ ਨੇ ਔਰ ਖਾਸ ਤੌਰ ਤੇ ਜੇਡੀਯੂ ਦਾ ਜ਼ਿਕਰ ਕੀਤਾ ਜਾਏ ਤਾਂ ਆਪਣੇ ਮਸਲੇ ਵੀ ਜਿਹੜੇ ਉਹ ਰੱਖ ਰਿਹਾ ਹੈ। ਅਗਨੀਵੀਰ ਯੋਜਨਾ ਨੂੰ ਲੈ ਕੇ ਉਹਨਾਂ ਨੇ ਵਿਰੋਧ ਕੀਤਾ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਕੀ ਕੁਝ ਜਾਣਕਾਰੀ ਹੈ? ਤਾਂ ਅੱਜ ਪੀਐਮ ਮੋਦੀ ਨੂੰ ਐਨਡੀਏ ਸੰਸਦੀ ਦਲ ਦਾ ਨੇਤਾ ਚੁਣਿਆ ਜਾਏਗਾ।
ਦੇਖੋ, ਕਾਫੀ ਅਹਿਮ ਹੈ ਕਿਉਂਕਿ ਹੈਟ੍ਰਿਕ ਕਰਦੇ ਹੋਏ ਨਜ਼ਰ ਆਣਗੇ ਪ੍ਰਧਾਨ ਮੰਤਰੀ ਦੇ ਤੌਰ ਤੇ ਨਰਿੰਦਰ ਮੋਦੀ। ਔਰ ਅੱਜ ਜਿਹੜੇ ਬੀਜੇਪੀ ਦੇ ਤਮਾਮ ਅਲਾਈਅੰਸ ਪਾਰਟਨਰ ਨੇ, ਉਹਨਾਂ ਦੀ ਜਿਹੜੀ ਬੈਠਕ ਹੋਣੀ ਹੈ ਔਰ ਉਸ ਉਸ ਦੇ ਨਾਲ ਨਾਲ ਬੀਜੇਪੀ ਦੀ ਜਿਹੜੀ ਪਾਰਲੀਮੈਂਟ ਦੀ ਬੋਰਡ ਪਾਰਲੀਮੈਂਟਰੀ ਬੋਰਡ ਦੀ ਬੈਠਕ ਹੋਣੀ ਹੈ, ਉਸ ਦੇ ਵਿੱਚ ਜਿਹੜਾ ਇਹਨਾਂ ਨੂੰ ਨੇਤਾ ਚੁਣਿਆ ਜਾਏਗਾ। ਔਰ ਸਿੱਧੇ ਤੌਰ ਤੇ ਹੁਣ ਨੌ ਤਰੀਕ ਨੂੰ ਨੌ ਤਰੀਕ ਨੂੰ ਸਮਾਂ ਰੱਖਿਆ ਗਿਆ ਓਥ ਲੈਣ ਦੇ ਲਈ ਔਰ ਇਸ ਦੇ ਲਈ ਖਾਸ ਤੌਰ ਤੇ ਕਈ ਸਾਰੇ ਗੈਸਟ ਜਿਹੜੇ ਨੇ ਉਹ ਬੁਲਾਏ ਗਏ ਨੇ, ਜਿਨ੍ਹਾਂ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਸਪੈਸ਼ਲ ਇਨਵਾਈਟੀ ਦੇ ਤੌਰ ਤੇ ਜਿਨ੍ਹਾਂ ਨੇ ਸੈਂਟਰਲ ਵਿਸਟਾ ਪ੍ਰੋਜੈਕਟ ਤਿਆਰ ਕੀਤਾ ਸੀ, ਉਹ ਲੇਬਰ ਨੂੰ ਬੁਲਾਇਆ ਗਿਆ। ਇਸ ਤੋਂ ਇਲਾਵਾ ਜਿਹੜੀ ਰੇਲਵੇ, ਵੰਦੇ ਭਾਰਤ ਅਤੇ ਮੈਟਰੋ ਦੇ ਜਿਹੜਾ ਸਟਾਫ ਹੈ, ਉਹਨਾਂ ਨੂੰ ਬੁਲਾਇਆ ਗਿਆ ਔਰ ਇਸ ਤੋਂ ਇਲਾਵਾ ਟਰਾਂਸਜੈਂਡਰ ਕੁਛ ਨੇ, ਉਹਨਾਂ ਨੂੰ ਵੀ ਜਿਹੜਾ ਵਾ ਸੱਦਾ ਪੱਤਰ ਭੇਜਿਆ ਗਿਆ।
ਹੂੰ
ਯਾਨੀ ਕਿ ਮਜ਼ਦੂਰਾਂ ਤੇ ਖਾਸ ਧਿਆਨ ਉਹਦੇ ਦੌਰਾਨ ਜਿਹੜਾ ਵਾ ਉਹ ਰਹਿਣ ਵਾਲਾ ਵਾ। ਔਰ ਹੁਣ ਪ੍ਰਧਾਨ ਮੰਤਰੀ ਦੇ ਤੌਰ ਤੇ ਤੀਸਰੀ ਵਾਰ ਨਰਿੰਦਰ ਮੋਦੀ ਜਿਹੜੇ ਨੇ ਉਹ ਓਥ ਲੈਣ ਜਾ ਰਹੇ ਨੇ। ਹਾਲਾਂਕਿ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਜਿਹੜਾ ਇਹ ਤੀਸਰਾ ਜਿਹੜਾ ਇਹਨਾਂ ਦਾ ਕਾਰਜਕਾਲ ਹੋਏਗਾ, ਉਸ ਦੇ ਵਿੱਚ ਕਈ ਸਾਰੀਆਂ ਚੁਣੌਤੀਆਂ ਇਸ ਕਰਕੇ ਵੀ ਰਹਿਣ ਵਾਲੀਆਂ ਨੇ, ਜਿਹੜਾ ਜਾਦੂਈ ਅੰਕੜਾ ਦੋ ਸੌ ਬਹੱਤਰ ਦਾ ਵਾ ਉੱਥੇ ਤੱਕ ਬੀਜੇਪੀ ਨਹੀਂ ਪਹੁੰਚ ਸਕੀ ਹੈ।
ਹੂੰ
ਔਰ ਜਿਹੜੇ ਸਹਿਯੋਗੀ ਦਲ ਨੇ, ਚਾਹੇ ਜੇਡੀਯੂ ਹੋਵੇ ਚਾਹੇ ਟੀਐਮਸੀ ਹੋਵੇ, ਇਹਨਾਂ ਨੇ ਕਈ ਸਾਰੀਆਂ ਸ਼ਰਤਾਂ ਜਿਹੜੀਆਂ ਨੇ ਉਹ ਪਹਿਲਾਂ ਹੀ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਨੇ।
ਹੂੰ
ਖਾਸ ਤੌਰ ਤੇ ਨਿਤਿਸ਼ ਕੁਮਾਰ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਇੱਕ ਤਾਂ ਅਗਨੀਵੀਰ ਜਿਹੜੀ ਸਕੀਮ ਲਿਆਂਦੀ ਹੈ ਉਸ ਦੇ ਉੱਤੇ ਰਿਵਿਊ ਕੀਤਾ ਜਾਵੇ, ਉਸ ਨੂੰ ਬਦਲਣ ਦੀ ਲੋੜ ਹੈ। ਇਸ ਤੋਂ ਇਲਾਵਾ ਕਈ ਸਾਰੇ ਜਿਹੜੇ ਵੱਡੇ ਮਹਿਕਮੇ ਨੇ, ਚਾਹੇ ਰੇਲਵੇ ਦਾ ਮਹਿਕਮਾ ਹੋਵੇ, ਚਾਹੇ ਖਜ਼ਾਨੇ ਦਾ ਮਹਿਕਮਾ ਹੋਵੇ, ਚਾਹੇ ਖੇਤੀਬਾੜੀ ਦਾ ਮਹਿਕਮਾ ਹੋਵੇ, ਇਹਨਾਂ ਦੀ ਮੰਗ ਕਰਦੇ ਹੋਏ ਨਿਤਿਸ਼ ਕੁਮਾਰ ਨਜ਼ਰ ਆ ਰਹੇ ਨੇ। ਔਰ ਦੂਜੇ ਪਾਸੇ ਨਾਇਡੂ ਜਿਹੜੇ ਨੇ ਉਹ ਮੰਗ ਕਰ ਰਹੇ ਨੇ ਕਿ ਇੱਕ ਤਾਂ ਲੋਕ ਸਭਾ ਸਪੀਕਰ ਦਾ ਅਹੁਦਾ ਜਿਹੜਾ ਵਾ ਉਹਨਾਂ ਦੀ ਪਾਰਟੀ ਨੂੰ ਦਿੱਤਾ ਜਾਵੇ ਔਰ ਦੂਜਾ ਐਨਡੀਏ ਦਾ ਕਨਵੀਨਰ ਵੀ ਬਣਾਇਆ ਜਾਵੇ।
ਜੀ
ਤਾਂ ਕਈ ਸਾਰੇ ਚੈਲੰਜ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਦੇ ਤੌਰ ਤੇ ਜਦੋਂ ਰਲੀ ਮਿਲੀ ਸਰਕਾਰ ਹੁੰਦੀ ਹੈ ਤਾਂ ਨਰਿੰਦਰ ਮੋਦੀ ਦੇ ਸਾਹਮਣੇ ਰਹਿਣ ਵਾਲੇ ਨੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਸਰਕਾਰ ਬਣ ਰਹੀ ਹੈ ਪਰ ਗੱਠਜੋੜ ਦੇ ਨਾਲ, ਔਰ ਗੱਠਜੋੜ ਦੇ ਵਿੱਚ ਵੀ ਬਹੁਤ ਸਾਰੇ ਅਸੀਂ ਕਹਿ ਸਕਦੇ ਚੁਣੌਤੀਆਂ ਇਸ ਵੇਲੇ ਬੀਜੇਪੀ ਸਰਕਾਰ ਦੇ ਲਈ ਨੇ, ਬੀਜੇਪੀ ਦੇ ਲਈ ਨੇ ਕਿ ਕਿਸ ਤਰੀਕੇ ਦੇ ਨਾਲ ਸਾਰੇ ਸਾਥੀ ਨਾਲ ਰਹਿਣ ਔਰ ਨਾਲ ਚੱਲਣ। ਅੱਗੇ ਵਧਦੇ ਹਾਂ ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਗੱਠਜੋੜ ਨਹੀਂ ਚੱਲੇਗਾ। ਵਿਧਾਨ ਸਭਾ ਚੋਣਾਂ ਦੇ ਵਿੱਚ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੇ ਨਾਲ ਗੱਠਜੋੜ ਨਹੀਂ ਕਰੇਗੀ ਆਮ ਆਦਮੀ ਪਾਰਟੀ। ਤਾਂ ਦਿੱਲੀ ਦੇ ਕੈਬਨਿਟ ਮੰਤਰੀ ਗੋਪਾਲ ਰਾਏ ਦਾ ਇਹ ਬਿਆਨ ਆਇਆ ਹੈ। ਤਾਂ ਸਿਰਫ ਲੋਕ ਸਭਾ ਇਲੈਕਸ਼ਨ ਦੇ ਲਈ ਹੀ ਗੱਠਜੋੜ ਹੋਇਆ ਸੀ। ਗੋਪਾਲ ਰਾਏ ਨੇ ਕਿਹਾ ਹੈ ਦਿੱਲੀ ਵਿਧਾਨ ਸਭਾ ਚੋਣਾਂ ਇਕੱਲੇ ਲੜਾਂਗੇ। ਬੀਜੇਪੀ ਆਗੂ ਸ਼ਹਿਜ਼ਾਦ ਸ਼ਹਿਜ਼ਾਦ ਪੂਨਾਵਾਲਾ ਨੇ ਦੱਸ ਦਈਏ ਕਿ ਨਿਸ਼ਾਨਾ ਸਾਧਿਆ ਹੈ, ਇਹ ਗੱਠਜੋੜ ਸਿਰਫ ਮਤਲਬ ਦਾ ਸੀ, ਬੀਜੇਪੀ ਇਹ ਕਹਿ ਰਹੀ ਹੈ, ਤੰਜ ਕੱਸ ਰਹੀ ਹੈ। ਸੱਤ ਦੀਆਂ ਸੱਤ ਸੀਟਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਬੀਜੇਪੀ ਦੇ ਖਾਤੇ ਗਈਆਂ ਨੇ, ਇੱਕ ਵੀ ਸੀਟ ਜਿਹੜੀ ਹੈ ਉਹ ਕਾਮਯਾਬ ਨਹੀਂ ਹੋਈ, ਨਾ ਕਾਂਗਰਸ ਪਾਰਟੀ ਨਾ ਆਮ ਆਦਮੀ ਪਾਰਟੀ ਲੈਣ ਦੇ ਵਿੱਚ। ਇਸ ਤੋਂ ਬਾਅਦ ਸਟੇਟਮੈਂਟ ਆਈ ਹੈ, ਦਿੱਲੀ ਵਿੱਚ ਦੋਸਤੀ ਕਰ ਰਹੇ ਸੀ ਔਰ ਬੀਜੇਪੀ ਇਹ ਕਹਿ ਰਹੀ ਹੈ ਕਿ ਪੰਜਾਬ 'ਚ ਦੁਸ਼ਮਣ ਸੀ, ਇਹ ਗੱਠਜੋੜ ਫਰੈਂਡਸ਼ਿਪ ਵਿਦ ਬੈਨੀਫਿਟ ਸੀ। ਤਾਂ ਬੀਜੇਪੀ ਦਾ ਇਹ ਕਹਿਣਾ ਹੈ। ਹੁਣ ਇਸ ਗੱਠਜੋੜ ਦਾ ਤਿੰਨ ਤਲਾਕ ਹੋ ਗਿਆ। ਕਾਂਗਰਸ ਆਗੂ ਦੇਵੇਂਦਰ ਯਾਦਵ ਦਾ ਵੀ ਬਿਆਨ ਆਇਆ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਸਾਫ਼ ਸੀ ਕਿ ਅਸੀਂ ਵਿਧਾਨ ਸਭਾ ਵੱਖਰੇ ਲੜਾਂਗੇ।
ये बहुत साफ है कि ये अलायंस लोकसभा चुनाव के लिए था। लोकसभा चुनाव हमने ईमानदारी से मिलकर के लड़ा है। दिल्ली जो विधानसभा का चुनाव है उसके लिए देश भर में कोई गठबंधन नहीं है और दिल्ली के अंदर दिल्ली की जनता के साथ मिलकर के हम इस लड़ाई को लड़ेंगे और जीतेंगे।
बीच। वैसे भी ये मतलब का ही गठबंधन था। दिल्ली में दोस्ती कर रहे थे, पंजाब में कुश्ती कर रहे थे और चंडीगढ़ में मस्ती कर रहे थे। It was a friendship with benefits. और फ्रेंडशिप विद बेनिफिट्स का मतलब यह है कि जैसे ही बेनिफिट खत्म तो फ्रेंडशिप खत्म। और इसीलिए अब ये जो कुछ दिनों पहले निकाह फरमाया था, तीन तलाक में तब्दील हो गया। अब देखिए, कांग्रेस पार्टी फिर से, जैसे पंजाब में आम आदमी पार्टी को भ्रष्टाचारी कहती है, कहती है कि ये उग्रवादियों के साथ है। अब दिल्ली में भी जो एक दूसरे के तारीफों के पुल बांध रहे थे, वो एक दूसरे को गालियां देंगे। यही इंडी अलायंस का चरित्र है। अब तो केवल यहां पर तीन तलाक हुआ है।
मैं समझता हूं कि हमने एक चुनाव से पहले इंडिया गठबंधन के रूप में एक मजबूत अलायंस बनाने की कोशिश की। देश के लोकतंत्र को बचाने की इस लड़ाई में बहुत सारे लाइक माइंडेड लोग साथ में आए। इसी प्रकार से आम आदमी पार्टी भी दिल्ली में हमारे साथ आई। हमने चुनाव लड़ा, अच्छे कोऑर्डिनेशन के साथ लड़ा और मुझे खुशी है कि लोगों ने उसको एक्सेप्ट भी किया। कहीं ना कहीं आप देख रहे हैं कि हमारा जो वोट प्रतिशत था वो इस दौरान बढ़ा है। लेकिन मैं स्पष्ट करना चाहता हूं कि जो हमारा अलायंस था वो लोकसभा के लिए था और हम लगातार ये कहते आए हैं कि लोक जो ये हमारा अलायंस रहेगा वो लोकसभा तक हमारा सीमित था।
ਅੱਗੇ ਵਧਦੇ ਹਾਂ ਤਾਂ ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਸੀਆਈਐਸਐਫ ਕਾਂਸਟੇਬਲ ਦੇ ਖਿਲਾਫ ਜਾਂਚ ਜਾਰੀ ਹੈ। ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਨੂੰ ਦੱਸ ਦਈਏ ਕਿ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ ਔਰ ਸੀਆਈਐਸਐਫ ਨੇ ਕੁਲਵਿੰਦਰ ਕੌਰ ਨੂੰ ਸਸਪੈਂਡ ਵੀ ਕਰ ਦਿੱਤਾ ਹੈ। ਹਾਲੇ ਤੱਕ ਦੱਸ ਦਈਏ ਕਿ ਐਫ ਆਈ ਆਰ ਦਰਜ ਹੋਣ ਦੀ ਕੋਈ ਜਾਣਕਾਰੀ ਨਹੀਂ ਹੈ। ਏਅਰਪੋਰਟ ਤੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਹਾਲਾਂਕਿ ਇਸ ਨੂੰ ਲੈ ਕੇ ਦੋ ਵੀਡੀਓਜ਼ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ ਕਿ ਇੱਕ ਵੀਡੀਓ ਦੇ ਵਿੱਚ ਤਾਂ ਸਾਰਾ ਘਟਨਾਕ੍ਰਮ ਨਜ਼ਰ ਆ ਰਿਹਾ ਹੈ, ਦੂਸਰੇ ਦੇ ਵਿੱਚ ਆਮੋ ਸਾਹਮਣੇ ਕੰਗਨਾ ਰਣੌਤ ਅਤੇ ਨਾਲ ਹੀ ਕੁਲਵਿੰਦਰ ਨਜ਼ਰ ਆ ਰਹੇ ਨੇ। ਤਾਂ ਘਟਨਾ ਦਾ ਕੌਮੀ ਮਹਿਲਾ ਕਮਿਸ਼ਨ ਨੇ ਨੋਟਿਸ ਵੀ ਲੈ ਲਿਆ ਹੈ। ਐਨਸੀਡਬਲਿਊ ਨੇ ਕੁਲਵਿੰਦਰ ਕੌਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਕੁਲਵਿੰਦਰ ਕੌਰ ਨੂੰ ਵੀਡੀਓ 'ਚ ਸੁਣਿਆ ਜਾ ਸਕਦਾ ਹੈ ਕਿ ਉਹ ਕਹਿ ਰਹੀ ਹੈ, ਕੰਗਨਾ ਨੇ ਕਿਸਾਨ ਅੰਦੋਲਨ ਦੌਰਾਨ ਧਰਨੇ ਤੇ ਬੈਠੀਆਂ ਮਹਿਲਾਵਾਂ ਨੂੰ ਲੈ ਕੇ ਗਲਤ ਬਿਆਨਬਾਜ਼ੀ ਕੀਤੀ ਸੀ, ਜਿਸ ਤੋਂ ਨਾਰਾਜ਼ ਹੋ ਕੇ ਉਹਨਾਂ ਨੇ ਥੱਪੜ ਮਾਰਿਆ।
इसने बयान दिया था ना कि सौ सौ रुपए के लिए बैठी है आंदोलन में, ये बैठेगी वहां पे, मेरी माँ बैठी थी उस टाइम जब इसने बयान दिया था।
ਤਾਂ ਥੱਪੜ ਕਾਂਡ ਤੋਂ ਬਾਅਦ ਕੰਗਨਾ ਦੇ ਬਿਆਨ ਤੇ ਬਵਾਲ ਹੁੰਦਾ ਨਜ਼ਰ ਆ ਰਿਹਾ। ਅਕਾਲੀ ਦਲ ਨੇ ਕੰਗਨਾ ਦੇ ਬਿਆਨ ਤੇ ਸਵਾਲ ਚੁੱਕੇ ਨੇ। ਪੰਜਾਬੀਆਂ ਨੂੰ ਅੱਤਵਾਦੀ ਜਾਂ ਉਗਰਵਾਦੀ ਕਹਿ ਕੇ ਬਦਨਾਮ ਨਾ ਕਰੋ, ਹਰਸਿਮਰਤ ਬਾਦਲ ਨੇ ਕਿਹਾ ਹੈ। ਦੱਸ ਦਈਏ ਕਿ ਇਹ ਬਿਆਨ ਕੰਗਨਾ ਰਣੌਤ ਨੇ ਦਿੱਤਾ ਸੀ ਔਰ ਉਹਨਾਂ ਨੇ ਅੱਤਵਾਦੀ ਅਤੇ ਉਗਰਵਾਦੀ ਪੰਜਾਬ ਦੇ ਲੋਕਾਂ ਨੂੰ ਕਿਹਾ, ਤਾਂ ਇਹ ਉਹਨਾਂ ਨੇ ਕਿਹਾ ਕਿ ਇਹ ਕੰਗਨਾ ਦੇ ਖਿਲਾਫ ਪੰਜਾਬੀਆਂ ਦੇ ਗੁੱਸੇ ਦਾ ਨਤੀਜਾ ਹੈ। ਬਿਕਰਮ ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਕੁੜੱਤਣ ਵਾਲੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਨਾਲ ਹੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਧਾਮੀ ਨੇ ਵੀ ਸਵਾਲ ਚੁੱਕੇ ਨੇ ਕਿ ਕੰਗਨਾ ਨੇ ਪੰਜਾਬੀਆਂ ਦੇ ਖਿਲਾਫ ਨਫ਼ਰਤੀ ਟਿੱਪਣੀ ਕੀਤੀ ਹੈ। ਤਾਂ ਕੁੱਲ ਮਿਲਾ ਕੇ ਦੱਸ ਦਈਏ ਕਿ ਕੰਗਨਾ ਰਣੌਤ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਉਹਨਾਂ ਨੇ ਸਾਰਾ ਘਟਨਾਕ੍ਰਮ ਦੱਸਿਆ ਦੱਸਿਆ ਕਿ ਕਿਵੇਂ ਉਹਨਾਂ ਨੂੰ ਹਿੱਟ ਕੀਤਾ ਗਿਆ ਫੇਸ ਤੇ। ਨਾਲ ਹੀ ਉਹਨਾਂ ਕਿਹਾ ਕਿ ਚਿੰਤਾ ਹੈ ਪੰਜਾਬ 'ਚ ਉਗਰਵਾਦ ਔਰ ਅੱਤਵਾਦ ਨੂੰ ਲੈ ਕੇ।
नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी C I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
ਤਾਂ ਹਰਸਿਮਰਤ ਬਾਦਲ ਨੇ ਟਵੀਟ ਕੀਤਾ ਹੈ। ਇਸ ਬਿਆਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਵਾਲੇ ਪਾਸੇ ਧਿਆਨ ਦੇਣ ਤੇ ਵਾਅਦਿਆਂ ਨੂੰ ਪੂਰਾ ਕਰਨ ਦੀ ਅਪੀਲ ਕਰਦੀ ਹਾਂ। ਪੰਜਾਬੀਆਂ ਨੂੰ ਅੱਤਵਾਦੀ ਜਾਂ ਉਗਰਵਾਦੀ ਦਾ ਲੇਬਲ ਲਗਾਉਣ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਦਿੱਤੀ ਜਾਣੀ ਚਾਹੀਦੀ। ਪੰਜਾਬੀ ਦੇਸ਼ ਭਗਤੀ 'ਚ ਸਭ ਤੋਂ ਅੱਗੇ ਨੇ, ਸਰਹੱਦਾਂ ਤੇ ਦੇਸ਼ ਦੀ ਸੇਵਾ ਕਰਦੇ ਨੇ ਤੇ ਲੰਗਰ ਛਕਾਉਂਦੇ ਨੇ। ਅਸੀਂ ਬਿਹਤਰ ਦੇ ਹੱਕਦਾਰ ਹਾਂ। ਤਾਂ ਇਹ ਟਵੀਟ ਕੀਤਾ। ਔਰ ਦੂਸਰਾ ਬਿਕਰਮ ਮਜੀਠੀਆ ਨੇ ਟਵੀਟ ਕੀਤਾ। ਉਹਨਾਂ ਨੇ ਲਿਖਿਆ, ਕਿਸਾਨੀ ਅੰਦੋਲਨ ਦਾ ਦਰਦ ਅੱਜ ਵੀ ਪੰਜਾਬੀਆਂ ਦੇ ਮਨਾਂ ਵਿੱਚ ਹੈ। ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਸੱਤ ਸੌ ਤੋਂ ਵੱਧ ਕਿਸਾਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਸਨ, ਪਰ ਕੰਗਨਾ ਨੇ ਪੰਜਾਬੀਆਂ, ਖਾਸ ਕਰਕੇ ਔਰਤਾਂ ਵਿਰੁੱਧ ਜ਼ਹਿਰ ਉਗਲਿਆ ਹੈ। ਤਾਂ ਚੰਡੀਗੜ੍ਹ ਏਅਰਪੋਰਟ ਤੇ ਅੱਜ ਜੋ ਕੁਝ ਹੋਇਆ ਉਹ ਕੰਗਨਾ ਖਿਲਾਫ ਪੰਜਾਬੀਆਂ ਦੇ ਗੁੱਸੇ ਦਾ ਨਤੀਜਾ ਹੈ। ਹਾਲਾਂਕਿ ਮੈਂ, ਉਹਨਾਂ ਕਿਹਾ ਕਿ ਕਿਸੇ ਵੀ ਰੂਪ ਦੇ ਵਿੱਚ ਹਿੰਸਾ ਦਾ ਸਮਰਥਕ ਨਹੀਂ ਕਰਦਾ ਹਾਂ, ਪਰ ਅੱਜ ਜੋ ਕੁਝ ਵਾਪਰਿਆ ਉਹ ਦੇਸ਼ ਦੇ ਕਿਸਾਨਾਂ, ਸੈਨਿਕਾਂ ਦੀ ਆਵਾਜ਼ ਨੂੰ ਸੁਣਨ ਤੋਂ ਇਨਕਾਰ ਕਰਨ ਦਾ ਨਤੀਜਾ ਹੈ। ਤਾਂ ਸਰਕਾਰਾਂ ਨੂੰ ਸਮਝਣਾ ਚਾਹੀਦਾ ਹੈ ਅਜਿਹੀ ਸਥਿਤੀ ਕਿਉਂ ਪੈਦਾ ਹੋਈ ਹੈ ਜਿਸ ਨੇ ਕੁਲਵਿੰਦਰ ਕੌਰ ਨੂੰ ਅਜਿਹਾ ਸਖਤ ਕਦਮ ਚੁੱਕਣ ਲਈ ਮਜਬੂਰ ਕੀਤਾ। ਅੱਗੇ ਲਿਖਦੇ ਨੇ ਕਿ ਅੱਜ ਵੀ ਇੱਕ ਬਿਆਨ ਜਾਰੀ ਕੀਤਾ ਗਿਆ ਹੈ ਕਿ ਪੰਜਾਬੀ ਅੱਤਵਾਦੀ ਬਣ ਰਹੇ ਨੇ। ਸਾਨੂੰ ਅਜਿਹੇ ਬਿਆਨਾਂ ਤੋਂ ਬਚਣ ਦੀ ਲੋੜ ਹੈ ਜੋ ਕੁੜੱਤਣ ਦਾ ਮਾਹੌਲ ਪੈਦਾ ਕਰਦੇ ਨੇ। ਨਾਲ ਹੀ ਹਰਜਿੰਦਰ ਧਾਮੀ ਟਵੀਟ ਕਰਦੇ ਨੇ, ਉਹਨਾਂ ਨੇ ਵੀ ਲਿਖਿਆ ਹੈ, ਮੈਂ ਕਿਸੇ ਕਿਸਮ ਦੀ ਹਿੰਸਾ ਦੇ ਖਿਲਾਫ ਹਾਂ, ਪਰ ਲੱਗਦਾ ਹੈ ਕੰਗਨਾ ਨੇ ਕੋਈ ਸਬਕ ਨਹੀਂ ਸਿੱਖਿਆ ਤੇ ਫਿਰ ਪੰਜਾਬ ਤੇ ਕਿਸਾਨਾਂ ਪ੍ਰਤੀ ਜ਼ਹਿਰ ਸੁੱਟ ਰਹੀ ਹੈ। ਉਹ ਆਪਣੇ ਥੱਪੜ ਨੂੰ ਪੰਜਾਬ ਚ ਅੱਤਵਾਦ ਦੇ ਉਭਾਰ ਦੇ ਵਜੋਂ ਪੇਸ਼ ਕਰ ਰਹੀ ਹੈ, ਪਰ ਉਹ ਨਹੀਂ ਸਮਝ ਪਾ ਰਹੀ ਕਿ ਇਹ ਥੱਪੜ ਹੈ, ਗੋਲੀ ਨਹੀਂ। ਇਸ ਤੋਂ ਇਲਾਵਾ ਜਸਬੀਰ ਜੱਸੀ ਕਲਾਕਾਰ ਨੇ, ਉਹਨਾਂ ਨੇ ਵੀ ਟਵੀਟ ਕੀਤਾ, ਲਿਖਿਆ ਹੈ, ਬੀਬੀ ਥੱਪੜ ਅੱਤਵਾਦ ਥੋੜੀ ਨਾ ਹੁੰਦਾ, ਜ਼ਿੰਮੇਵਾਰੀ ਵੱਡੀ ਹੈ, ਅਜੇ ਵੀ ਸੋਚ ਕੇ ਬੋਲੋ। ਤਾਂ ਇਸ ਕਿਸਮ ਦਾ ਟਵੀਟ ਜਸਬੀਰ ਜੱਸੀ ਦੇ ਵੱਲੋਂ ਕੀਤਾ ਗਿਆ। ਅੱਗੇ ਵਧਾਂਗੇ ਤਾਂ C I S F ਮੁਲਾਜ਼ਮ ਕੁਲਵਿੰਦਰ ਕੌਰ ਦਾ ਪਰਿਵਾਰ ਸਾਹਮਣੇ ਆਇਆ ਹੈ। ਪਰਸ ਅਤੇ ਫੋਨ ਨੂੰ ਸਕੈਨਰ ਦੇ ਵਿੱਚੋਂ ਲੰਘਾਉਣ ਨੂੰ ਲੈ ਕੇ ਵਿਵਾਦ ਹੋਇਆ ਸੀ। ਉਹਨਾਂ ਨੇ ਕਿਹਾ ਹੈ ਉਹਨਾਂ ਕਿਹਾ ਕਿ ਤੂੰ ਤੂੰ ਮੈਂ ਮੈਂ ਦੇ ਦੌਰਾਨ ਗੱਲ ਕਿਸਾਨੀ ਅੰਦੋਲਨ ਤੱਕ ਪਹੁੰਚ ਗਈ। ਕੰਗਨਾ ਨੇ ਸਾਡੀਆਂ ਮਾਵਾਂ ਭੈਣਾਂ ਬਾਰੇ ਗਲਤ ਬੋਲਿਆ। ਪਰਿਵਾਰ ਦਾ ਕਹਿਣਾ ਹੈ ਪੰਜਾਬ ਬਾਰੇ ਮਾੜਾ ਬੋਲਣਾ ਕੰਗਨਾ ਦੀ ਆਦਤ ਹੈ। ਪਰਿਵਾਰ ਨੇ ਕਿਹਾ।
ਦੇਖੋ ਜੀ, ਜਿਹੜੀ ਅੱਜ ਇਹ ਘਟਨਾ ਘਟੀ ਆ, ਅਹ ਸਾਨੂੰ ਵੀ ਮੀਡੀਆ ਰਾਹੀਂ ਜਿਹੜਾ ਉਹ ਪਤਾ ਲੱਗਾ ਵਾ, ਸਾਡੀ ਕੋਈ ਫੋਨ ਤੇ ਗੱਲਬਾਤ ਨਹੀਂ ਹੋਈ ਔਰ ਸਾਨੂੰ ਉੱਥੇ ਪਤਾ ਲੱਗਾ, ਜਿਹੜੀ ਹੁਣ ਸਾਡੇ ਕੋਲ ਜਾਣਕਾਰੀ ਆ ਕਿ ਉਹਨਾਂ ਦੀ ਸਿਕਿਉਰਿਟੀ ਦੀ ਉੱਥੇ ਡਿਊਟੀ ਆ ਤੇ ਸਿਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਫੋਨ ਵੀ ਚੈੱਕ ਕਰਾਓ, ਉਹਦੀ ਜਿਹੜਾ ਸਕੈਨਰ ਦੇ ਵਿੱਚ ਦੀ ਲੰਘਾਉਂਦੇ ਆ, ਪਰਸ ਵੀ, ਉਹ ਤੋਂ ਤੂੰ ਤੂੰ ਮੈਂ ਮੈਂ ਜਿਹੜੀ ਉਹ ਹੋਈ ਆ, ਉਹਦੇ ਵਿੱਚੋਂ ਹੀ ਸਾਰਾ ਕੁਝ ਹੋਇਆ।
ਇਸ ਵਿਚਾਲੇ ਉਹਨਾਂ ਦਾ, ਤੁਹਾਡੀ ਭੈਣ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ ਕਿ ਅ, ਜਿਹੜਾ ਅ, ਕੰਗਣਾ ਦੇ ਬਾਰੇ ਉਹਨਾਂ ਨੇ ਕਿਹਾ ਕਿ ਸੌ ਸੌ ਰੁਪਏ ਦਿਹਾੜੀ ਤੇ ਦੱਸਦੇ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਮੋਰਚੇ ਦੇ ਵਿੱਚ ਸ਼ਾਮਲ ਹੁੰਦੀਆਂ ਸੀ, ਇਹ ਵੀ ਗੱਲ ਉਹਨਾਂ ਨੇ ਕਹੀ ਹੈ।
ਦੇਖੋ, ਜਦੋਂ ਅਹ, ਤੂੰ ਤੂੰ ਮੈਂ ਮੈਂ ਹੋ ਗਈ ਤੇ ਕੰਗਨਾ ਰਣੌਤ ਜੀ ਬਹੁਤ ਮਾੜਾ ਚੰਗਾ ਜਿਹੜਾ ਉਹ ਕਿਸਾਨਾਂ ਬਾਰੇ, ਸਾਡੀਆਂ ਧੀਆਂ ਭੈਣਾਂ ਬਾਰੇ ਬੋਲਦੀ ਰਹੀ ਆ ਕਿ ਟਕੇ ਟਕੇ ਤੇ ਅਹ, ਟਕੇ ਟਕੇ ਦੀਆਂ ਬੀਬੀਆਂ ਸੌ ਸੌ ਰੁਪਏ ਦਿਹਾੜੀ ਆਉਂਦੇ ਆ, ਤੇ ਫਿਰ ਉਹਦੇ ਭਾਵਨਾਵਾਂ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਹੋਇਆ ਵਾ। ਇਹ ਸੁਭਾਵਿਕ ਆ, ਜਦੋਂ ਤੁਸੀਂ ਕਿਸੇ ਦੀ ਮਾਂ ਭੈਣ ਨੂੰ ਮਾੜਾ ਬੋਲੋਗੇ, ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ, ਤੇ ਇਹ ਫਿਰ ਸੁਭਾਵਿਕ ਹੀ ਆ ਵੀ ਕਿਤੇ ਨਾ ਕਿਤੇ ਅਹ, ਹੋ ਜਾਂਦਾ ਏਦਾਂ।
ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਕਿ ਪੰਜਾਬ 'ਚ ਅੱਤਵਾਦ ਫੇਰ ਦੁਬਾਰਾ ਫੈਲ ਰਿਹਾ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ?
ਜਦੋਂ ਉਹਨਾਂ ਕੋਲ ਹੋਰ ਕੁਝ ਨਹੀਂ ਹੁੰਦਾ ਤੇ ਉਹਨਾਂ ਨੇ ਅੱਗ ਲਾਓ ਜਿਹੜਾ ਬਿਆਨ ਉਹ ਦੇਣਾ ਹੀ ਹੁੰਦਾ। ਇਹ ਤੋਂ ਪਹਿਲਾਂ ਵੀ ਬਹੁਤ ਕੁਝ ਉਹ ਬੋਲਦੇ ਰਹੇ ਆ ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਜੇ ਉਹਨਾਂ ਨੇ ਅੱਜ ਕਹਿਤਾ ਵੀ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ ਵਾ, ਦੂਜਾ ਤੀਜਾ, ਉਹ ਤਾਂ ਪਹਿਲਾਂ ਵੀ ਬਿਆਨ ਦਿੰਦੇ ਆਏ ਆ।
ਉਹਨਾਂ ਤੁਹਾਡੀ
ਅਸੀਂ ਬੱਚਿਆਂ ਦਾ ਤਾਂ ਜ਼ਿਕਰ ਕਰ ਰਹੇ ਹਾਂ ਬਾਰ-ਬਾਰ ਵੀ ਅਜੇ ਤੱਕ ਮੀਡੀਆ ਨੇ ਅਹ, ਬੱਚੇ ਜਿਹੜੇ ਉਹ ਨਹੀਂ ਦਿਖਾਏ। ਛੋਟੇ ਬੱਚੇ ਆ, ਨੌਂ ਸਾਲ ਦੀ ਗੁੜੀਆ ਵਾ, ਨੌਂ ਦਸ ਦੀ, ਪੰਜ ਛੇ ਸਾਲ ਦਾ ਕਾਕਾ ਵਾ, ਤੇ ਉੱਥੇ ਭਾਜੀ ਤੇ ਸ- ਅਹ ਭੈਣ ਦੋਵੇਂ ਜਿਹੜੇ ਆ ਉਹ ਰਹਿੰਦੇ ਆ, ਹੋਰ ਕੋਈ ਉੱਥੇ ਨਹੀਂ ਹੈਗਾ। ਤੇ ਅਸੀਂ ਚਾਹੁੰਦੇ ਆ ਵੀ ਮੀਡੀਆ ਸਾਨੂੰ ਇੱਕ ਨਾ ਬੱਚੇ ਜ਼ਰੂਰ ਦਿਖਾਵੇ ਵੀ ਉਹ ਕਿਹਦੇ ਸਪੁਰਦ ਆ।
ਅੱਤਵਾਦੀ ਆ, ਫਲਾਨੇ ਆ, ਇਹਨਾਂ ਨੇ ਇਕਹੱਤਰ ਦੀ ਜੰਗ ਵੀ ਲੜੀ, ਪੈਂਹਠ ਦੀ ਵੀ ਲੜੀ, ਕਿਉਂ ਅੱਤਵਾਦੀ ਹੀ ਇਹਨਾਂ ਜੰਗਾਂ ਲੜੀਆਂ ਪਹਿਲਾਂ? ਇਹ ਬਿਲਕੁਲ ਉਹ ਗਲਤ ਬੋਲ ਰਹੀ ਆ। ਪਹਿਲਾਂ ਵੀ ਆ- ਇਹ ਕਿਸਾਨਾਂ ਨੂੰ ਬਹੁਤ ਗਲਤ ਬੋਲੀ ਸੀ, ਵੀ ਮਾਤਾ ਭੈਣਾਂ ਨੂੰ ਬੋਲੀ ਸੀ ਵੀ ਇਹ ਟਕੇ ਟਕੇ ਦੀਆਂ ਸੌ ਸੌ ਤੇ ਦਿਹਾੜੀ ਤੇ ਆਈਆਂ ਸੀ। ਉਹ ਜ਼ਰੂਰ ਸਾਡੀ ਲੜਕੀ ਨੇ ਬੋਲਿਆ ਵੀ ਤੂੰ ਆਹ ਗੱਲਾਂ ਬੋਲੀਆਂ। ਜਦੋਂ ਤਕਾਰ ਹੋਇਆ ਫਿਰ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਈ ਆ, ਉਹ ਇਹ ਲਫ਼ਜ਼ ਜ਼ਰੂਰ ਬੋਲਦੀ ਸੁਣ ਰਹੀ ਮੀਡੀਆ ਸਾਹਮਣੇ। ਕੋਈ ਲੱਫੜ ਨਹੀਂ ਵੇਖਿਆ ਸੀ, ਕੋਈ ਗੱਲ ਨਹੀਂ, ਇਹਦੀ ਜਾਂਚ ਹੋਊਗੀ, ਇਨਕੁਆਰੀ ਹੋਊਗੀ, ਸਾਰਾ ਸਾਹਮਣੇ ਆ ਜਾਊਗਾ ਜੀ ਸੱਚ।
ਹੁਣ ਮੰਗ ਕੀ ਕਰਨਾ ਚਾਹੁੰਦੇ ਹੋ?
ਅਸੀਂ ਮੰਗ ਇਹ ਕਰਨੀ ਚਾਹੁੰਦੇ ਜੋ ਸੱਚ ਉਹ ਸਾਹਮਣੇ ਦਿਖਾਇਆ ਜਾਵੇ। ਜੇ ਥੱਪੜ ਮਾਰਿਆ ਤਾਂ ਸਾਨੂੰ ਦਿਖਾਇਆ ਜਾਵੇ ਵੀ ਕਿੱਥੇ ਮਾਰਿਆ ਵਾ। ਇਹ ਬਿਲਕੁਲ ਜਿਹੜੀ ਅੱਤਵਾਦੀ ਦੱਸਣ ਦੀ, ਅੱਤਵਾਦੀ ਨਹੀਂ ਗੇ ਪੰਜਾਬ ਦੇ, ਸਾਰੇ ਯੋਧੇ ਆ, ਸੂਰਬੀਰ ਆ। ਕੀ ਗੱਲ, ਸੋਲਾਂ ਸਾਲ ਤੋਂ ਲੜਕੀ ਜਿਹੜੀ ਆ ਉਹ ਆਰਮੀ 'ਚ ਕੰਮ ਕਰ ਰਹੀ ਆ, ਕੀ ਉਹਨੇ ਪਹਿਲਾਂ ਅੱਜ ਤੋਂ ਪਹਿਲਾਂ ਕਦੇ ਇਹੋ ਜਿਹਾ ਕੋਈ ਹਰਕਤ ਹੋਈ ਆ? ਕੋਈ ਹੋਰ ਵੀ ਕਰ ਰਹੇ ਆ, ਸਾਡੇ ਪੰਜਾਬ ਦੇ ਜਵਾਨ ਕਰਨ ਡਏ ਆ, ਆਰਮੀ 'ਚ ਨੌਕਰੀ ਕਰਨ ਡਏ ਆ, ਸਰਵਿਸ ਕਰਨ ਡਏ, ਉਹ ਸਾਰੇ ਅੱਤਵਾਦੀ ਆ।
ਅੱਗੇ ਵਧਾਂਗੇ ਤਾਂ ਈਵੀਐਮ ਤੇ ਉੱਠਦੇ ਸਵਾਲਾਂ ਤੇ ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ ਦਾ ਬਿਆਨ ਆਇਆ ਹੈ। ਈਵੀਐਮ ਨੂੰ ਹਰ ਚੋਣਾਂ ਦੇ ਵਿੱਚ ਕੋਸਿਆ ਜਾਂਦਾ ਹੈ, ਉਹਨਾਂ ਨੇ ਇਹ ਕਿਹਾ ਹੈ। ਤਾਂ ਈਵੀਐਮ ਨੂੰ ਗਾਲਾਂ ਖਾਣ ਦੀ ਆਦਤ ਹੈ, ਤਾਂ ਸੀਈਸੀ ਦਾ ਕਹਿਣਾ ਹੈ ਪਿਛਲੇ ਵੀਹ ਤੋਂ ਬਾਈ ਸਾਲ ਤੋਂ ਸਹੀ ਨਤੀਜੇ ਹੋ ਰਹੇ ਨੇ, ਈਵੀਐਮ ਨੂੰ ਕੁਝ ਦਿਨ ਆਰਾਮ ਕਰਨ ਦਿੰਦੇ ਹਾਂ, ਇਹ ਸੀਈਸੀ ਦਾ ਕਹਿਣਾ ਹੈ। ਤਾਂ ਅਗਲੀਆਂ ਚੋਣਾਂ 'ਚ ਫਿਰ ਕੱਢਾਂਗੇ ਅਤੇ ਫਿਰ ਆਪਣੇ ਕੰਮ ਕਰੇਗੀ। ਤਾਂ ਦੱਸ ਦਈਏ ਕਿ ਹੁਣ ਰਿਜ਼ਲਟ ਆ ਚੁੱਕੇ ਨੇ, ਤਾਂ ਹੁਣ ਈਵੀਐਮ ਨੂੰ ਜਿਹੜਾ ਹੈ ਉਹ ਬਿਲਕੁਲ ਆਰਾਮ ਦੇ ਲਈ ਰੱਖ ਦਿੱਤਾ ਗਿਆ ਹੈ। ਇਹ ਖੁਦ ਚੋਣ ਕਮਿਸ਼ਨਰ, ਮੁੱਖ ਚੋਣ ਕਮਿਸ਼ਨਰ ਕਹਿ ਰਹੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਹਰ ਚੋਣਾਂ 'ਚ ਕੋਸਿਆ ਈਵੀਐਮ ਨੂੰ ਜਾਂਦਾ ਹੈ।
गड़बड़ी है, रिजल्ट बदल सकते हैं, क्या क्या?
अब तो सबके सामने है, अब तो सबको पता है, तो अब उसको बेचारी को क्यों पीटना है, उसको से दूर रहते हैं, थोड़े दिन उसको भी आराम करने दीजिए। नेक्स्ट इलेक्शन तक आराम करेगी, फिर बाहर आएगी, फिर उसी तरीके से उठेगी, बैटरी बदलेंगे, फिर उसके पेपर बदलेंगे, फिर वो गाली खाएगी, फिर वो अपना रिजल्ट अच्छे से दिखाएगी। पिछले बीस बाईस इलेक्शन से ऐसी रिजल्ट दिखा रही है। सरकारें एक जगह से दूसरी जगह बदलती चली जाती हैं पूरे राज्यों में, बहुत सारों में। तो उसका शायद मुहूर्त जब जन्म हुआ था ऐसा था कि उसको गाली खानी है, लेकिन वो बहुत भरोसेमंद चीज़ है, वो वो हर प्रकार से तटस्थ हो चुकी है और वो अपना काम करती रहती है।